Punjab ਦੀ ਨੌਜਵਾਨੀ ਚਿੱਟੇ ਦੇ ਨਸ਼ੇ ਦੇ ਨਾਲ ਮੌਤ ਦੇ ਮੂੰਹ ਦੇ ਵਿੱਚ ਜਾ ਰਹੀ ਹੈ ਤੇ ਪਿੱਛੇ ਰੋਂਦਾ ਕੁਰਲਾਉਂਦਾ ਪਰਿਵਾਰ ਹੀ ਰਹਿ ਜਾਂਦਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ Nabha ਦੀ ਸਬ ਤਹਿਸੀਲ ਭਾਦਸੋਂ ਤੋਂ, ਜਿੱਥੇ ਕਿ ਇੱਕ ਨੌਜਵਾਨ ਦੀ ਮੌਤ ਦਾ ਕਾਰਨ ਉਸ ਦਾ ਦੋਸਤ ਹੀ ਬਣ ਗਿਆ। ਦਰਅਸਲ ਇੱਥੇ ਇੱਕ ਦੋਸਤ ਨੇ ਆਪਣੇ ਹੀ ਯਾਰ ਨੂੰ ਨਸ਼ੇ ਦੀ ਓਵਰਡੋਜ਼ ਦੇ ਦਿੱਤੀ, ਜਿਸ ਨਾਲ ਉਸ ਦੀ ਮੌਤ ਹੋ ਗਈ। ਮ੍ਰਿਤਕ ਦਾ ਨਾਮ ਸਤਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ ਸੈਂਤੀ ਸਾਲ ਹੈ। ਇਹ ਨੌਜਵਾਨ ਕਬੱਡੀ ਦਾ ਇੱਕ ਸਾਬਕਾ ਤੇ ਵਧੀਆ ਖਿਡਾਰੀ ਸੀ, ਪਰ ਬੀਤੇ ਸਮੇਂ ਦੌਰਾਨ ਸੱਟ ਲੱਗਣ ਦੇ ਕਾਰਨ ਉਸਨੇ ਕਬੱਡੀ ਦੀ ਖੇਡ ਛੱਡ ਕੇ ਇੱਕ ਪ੍ਰਾਈਵੇਟ ਫੈਕਟਰੀ ਜੁਆਇਨ ਕਰ ਲਈ, ਜਿਸ ਤੋਂ ਬਾਅਦ ਉੱਥੇ ਉਸ ਦੀ ਦੋਸਤੀ ਇੱਕ ਨੌਜਵਾਨ ਦੇ ਨਾਲ ਹੋਈ, ਜਿਸ ਤੋਂ ਬਾਅਦ ਇਸ ਦੋਸਤ ਨੇ ਉਸ ਨੂੰ ਚਿੱਟੇ ਦੀ ਓਵਰਡੋਜ਼ ਦੇ ਦਿੱਤੀ, ਜਿਸ ਦੇ ਕਾਰਨ ਉਸ ਦੀ ਮੌਤ ਹੋ ਗਈ। ਹੱਦ ਤਾਂ ਇੱਥੇ ਹੋਈ ਕਿ ਜਿਸ ਵੇਲੇ ਦੋਸਤ ਨੇ ਉਸ ਦੇ ਪਰਿਵਾਰ ਨੂੰ ਹੀ ਉਸ ਦੀ ਮੌਤ ਦੀ ਭਣਕ ਨਹੀਂ ਲੱਗਣ ਦਿੱਤੀ, ਬਲਕਿ ਪਰਿਵਾਰ ਨੂੰ ਇਹ ਦਿਲਾਸਾ ਦਿੱਤਾ ਕਿ ਇਸ ਨੇ ਸ਼ਰਾਬ ਦਾ ਵੱਧ ਸੇਵਨ ਕਰ ਲਿਆ ਹੈ, ਜਿਸ ਕਰਕੇ ਇਸ ਨੂੰ ਆਰਾਮ ਕਰਨ ਦਿਓ। ਜਦੋਂ ਪਰਿਵਾਰ ਨੂੰ ਕੁਝ ਸਮੇਂ ਬਾਅਦ ਪਤਾ ਲੱਗਿਆ ਕਿ ਉਸ ਦੀ ਮੌਤ ਹੋ ਚੁੱਕੀ ਹੈ, ਤਾਂ ਉਸ ਦੇ ਪੈਰਾਂ ਹੇਠਾਂ ਜ਼ਮੀਨ ਖਿਸਕ ਗਈ। ਮ੍ਰਿਤਕ ਆਪਣੇ ਪਿੱਛੇ ਪਤਨੀ ਅਤੇ ਦੋ ਬੱਚਿਆਂ ਨੂੰ ਛੱਡ ਗਿਆ ਹੈ ਅਤੇ ਪਰਿਵਾਰ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੈ, ਜਦਕਿ ਦੂਜੇ ਪਾਸੇ Police ਹੁਣ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਗਈ ਹੈ ਅਤੇ ਹੁਣ ਦੋਸ਼ੀਆਂ ਦੀ ਭਾਲ ਵੀ ਸ਼ੁਰੂ ਕਰ ਦਿੱਤੀ ਗਈ ਹੈ।
ਡੈਥ ਜੀ ਉਹਨਾਂ ਦੀ ਹੋਈ ਆ ਓਵਰਡੋਜ਼ ਕਰਕੇ, ਬਟ ਉਹ ਡਰੱਗ ਲੈਂਦੇ ਨਹੀਂ ਸੀਗੇ।
ਹੂੰ ਹੂੰ
ਇਹ ਜਿੱਦਾਂ ਕਹਿ ਦਿੰਦੇ ਆ ਵੀ ਉਹਨਾਂ ਦੇ ਜਿਹੜੇ ਸੀਗੇ ਮੁੰਡੇ ਹੈ ਨਾ, ਉਹਨਾਂ ਨੇ ਕਿਹਾ ਵੀ ਤੂੰ ਇਹ ਕਰਕੇ ਦੇਖ ਹੈ ਨਾ, ਇੱਦਾਂ ਕੁਛ ਉਹਨਾਂ ਨੇ ਟੀਕਾ ਲਾਇਆ, ਉਹਨਾਂ ਨੇ ਫੋਰਸਫੁਲੀ ਕਹਿ ਲਓ ਜਾਂ ਜਿੱਦਾਂ ਹੈ ਨਾ, ਬੰਦੇ ਨੂੰ ਨਹੀਂ ਪਤਾ ਹੁੰਦਾ ਅਤੇ ਉਹਨਾਂ ਨੇ ਜੇ ਲਾਇਆ ਨਹੀਂ ਸੀਗਾ ਤਾਂ ਫਿਰ ਉਹਨਾਂ ਨੇ ਉਹ ਉੱਥੇ ਹੀ ਉਸ ਕਹਿੰਦੇ ਜਿੱਦਾਂ ਪੜਤਾਲ ਕਰੀ ਆ ਵੀ ਉੱਥੋਂ ਮੌਕੇ 'ਤੇ ਉਹਨਾਂ ਨੇ ਟੀਕਾ ਲਾਇਆ, ਉੱਥੇ ਹੀ ਗਿਰ ਗਏ ਸੀਗੇ ਅਤੇ ਉੱਥੇ ਛੱਡ ਕੇ ਵੀ ਚਲੇ ਗਏ ਸੀਗੇ।
ਹੂੰ ਹੂੰ ਹੂੰ
ਬਾਅਦ 'ਚ ਦੁਬਾਰਾ ਰਾਤ ਨੂੰ ਫਿਰ ਘਰੇ ਛੱਡ ਕੇ ਗਏ ਆ ਉਹ। ਮਤਲਬ ਉਹਨਾਂ ਨੇ ਕੋਈ ਕੁਛ ਕਿਸੇ ਨੂੰ ਕੁਛ ਦੱਸਿਆ ਨਹੀਂ ਹੈ ਨਾ, ਵੀ ਘਰਦਿਆਂ ਨੂੰ ਨਹੀਂ ਦੱਸਿਆ ਵੀ ਅਸੀਂ ਇਹਨਾਂ ਦੇ ਟੀਕਾ ਲਾ ਤਾ ਆ। ਘਰੇ ਜਦੋਂ ਛੱਡ ਕੇ ਗਏ ਨੇ, ਗੁੰਮਰਾਹ ਕਰਕੇ ਗਏ ਨੇ, ਕਹਿੰਦੇ ਵੀ ਉੱਦਾਂ ਹੀ ਬਸ ਦਾਰੂ ਪੀਤੀ ਆ ਅਤੇ ਘੰਟੇ ਬਾਅਦ ਠੀਕ ਹੋ ਜਾਊਗਾ, ਇੱਦਾਂ ਕਰਕੇ ਘਰੇ ਪਾ ਗਏ ਲੰਮੇ।
ਹੂੰ। ਤਾਂ
ਬ੍ਰਦਰ ਤੁਹਾਡਾ ਕੀ ਕਰ ਕੰਮ ਕਰਦਾ?
ਪਹਿਲਾਂ ਕਬੱਡੀ ਖੇਡਦੇ ਸੀ ਵਧੀਆ, ਬਹੁਤ ਵਧੀਆ ਪਲੇਅਰ ਸੀਗੇ ਅਤੇ ਹੁਣ ਕਰਤਾਰ ਫੈਕਟਰੀ 'ਚ ਲੱਗੇ ਹੋਏ ਸੀ।
ਹੂੰ। ਅੱਛਾ, ਕਿੰਨੀ ਕੁ ਉਮਰ ਹੈ, ਮੈਰਿਜ ਸੀਗਾ?
ਸੈਂਤੀ ਸਾਲ ਦੀ ਉਮਰ ਸੀ।
ਬੱਚੇ ਵੀ ਨੇ?
ਹਾਂਜੀ, ਦੋ ਬੱਚੇ ਨੇ ਉਹਨਾਂ ਦੇ, ਇੱਕ ਬੇਟਾ ਇੱਕ ਬੇਟੀ।
ਕੀ ਮੰਗ ਕਰਦੇ ਹੋ?
ਕਿੰਨੇ ਕਿੰਨੇ ਸਾਲ?
ਪੰਦਰਾਂ ਸਾਲ ਦਾ ਬੇਟਾ ਜੀ, ਬਾਰਾਂ ਸਾਲ ਦੀ ਬੇਟੀ ਹੈ।
ਮੰਗ ਕੀ ਕਰਦੇ ਹੋ?
ਇਹੀ ਹੈ ਜੀ, ਜਿਨ੍ਹਾਂ ਨੇ ਕਰਾਇਆ ਆ ਜਾਂ ਜਿਨ੍ਹਾਂ ਥਰੂ ਆਇਆ ਹੈ, ਉਹ ਸਾਰਿਆਂ ਦਾ ਉਹਨਾਂ ਦੀ ਗ੍ਰਿਫਤਾਰੀ ਹੋਵੇ ਅਤੇ Police ਪ੍ਰਸ਼ਾਸਨ ਨੇ ਵੀ ਵਧੀਆ ਨਾਲ ਸਪੋਰਟ ਕਰੀ ਹੈ ਜੀ, ਉਹਨਾਂ ਨਾਲ ਹੀ ਜਿੱਦਾਂ ਸਹਿਯੋਗ ਪੂਰਾ ਦਿੱਤਾ ਜੀ ਉਹਨਾਂ ਨੇ ਸਰ।
ਪਰਚਾ ਦਰਜ ਹੋ ਗਿਆ?
ਹਾਂਜੀ, ਪਰਚਾ ਦਰਜ ਹੋ ਗਿਆ।
ਉਹ ਬ੍ਰਦਰ ਦਾ ਤੁਹਾਡੇ ਦਾ ਦੋਸਤ ਸੀਗਾ ਜਿਹੜਾ ਮੁੰਡਾ?
ਨਹੀਂ ਜੀ, ਉਹ ਕਰਤਾਰ ਫੈਕਟਰੀ ਜਿੱਥੇ ਮੇਰੇ ਬ੍ਰਦਰ ਕੰਮ ਕਰਦੇ ਸੀ ਨੇ, ਉਹਨਾਂ ਦੇ ਅੰਡਰ ਲੱਗਿਆ ਹੋਇਆ ਸੀ।
ਹੂੰ।
ਥੋੜ੍ਹੇ ਦਿਨਾਂ ਤੋਂ ਹੀ ਜੁਆਇਨਿੰਗ ਕਰੀ ਆ ਉਹ ਮੁੰਡੇ ਨੇ, ਮੈਨੂੰ ਪਤਾ ਲੱਗਾ ਹੁਣ, ਮੈਨੂੰ ਪਹਿਲਾਂ ਪਤਾ ਨਹੀਂ ਸੀਗਾ ਜੀ।
ਹੂੰ।
ਅਤੇ ਥੋੜ੍ਹੇ ਦਿਨਾਂ ਤੋਂ ਜੁਆਇਨਿੰਗ ਕਰੀ ਆ, ਚਲੋ ਉਹਦੇ ਉਹਦੇ ਨਾਲ ਜੂਨੀਅਰ ਲੱਗਿਆ ਹੋਇਆ ਸੀਗਾ, ਉੱਥੇ ਕੰਮ ਕੁੰਮ ਕਰਦੇ ਜਾਣ ਪਛਾਣ ਹੋਈ ਆ ਅਤੇ ਉਹਨੂੰ ਸੀਗਾ ਕਬੱਡੀ ਦਾ ਪਲੇਅਰ ਸੀਗਾ, ਬਟ ਡਰਿੰਕ ਕਦੇ ਕਦੇ ਕਰ ਲੈਂਦਾ ਸੀ ਇੱਦਾਂ, ਹੋਰ ਕੋਈ ਡਰੱਗ ਉਹਨੇ ਅੱਜ ਤੱਕ ਕੀਤਾ ਨਹੀਂ ਸੀਗਾ ਜੀ। ਇਹਦਾ ਕੋਈ ਭੋਲਾ ਭੋਲੂ ਪਤਾ ਨਹੀਂ ਇੱਦਾਂ ਭੋਲੂ ਨਾਮ ਹੈ ਇੱਦਾਂ ਕੁਛ।
ਤੁਹਾਡਾ ਬ੍ਰਦਰ ਬਚ ਵੀ ਸਕਦਾ ਸੀ ਜੇ ਮੌਕੇ ਤੇ ਹਸਪਤਾਲ ਲੈ ਕੇ ਜਾਂਦੇ।
ਹਾਂਜੀ, ਦੇ ਦੇਖੋ ਉਹ ਪੰਜ ਵਜੇ ਕੰਮ ਤੋਂ ਆਇਆ, ਠੀਕ ਹੈ ਜੀ, ਸਾਢੇ ਪੰਜ ਵਜੇ ਇਹਨੂੰ ਲੈ ਕੇ ਗਿਆ ਇਹ, ਇਹ ਜਿਹੜਾ ਇਹਦਾ ਨਾਮ ਭੋਲੂ ਆ। ਉਸ ਤੋਂ ਬਾਅਦ ਹੁਣ ਇਹ ਨਹੀਂ ਪਤਾ ਇਹਨਾਂ ਨੇ ਕਿੰਨੇ ਵਜੇ ਨਸ਼ਾ ਕਰਾਇਆ ਉਹਨੂੰ, ਹੈ ਨਾ। ਉਸ ਟਾਈਮ ਵੀ ਦੱਸ ਸਕਦਾ ਸੀ ਜੇ ਖੁਦ ਨਹੀਂ ਲੈ ਕੇ ਜਾਣਾ ਸੀ ਹੋਸਪਿਟਲ 'ਚ, ਹੈ ਨਾ। ਅਤੇ ਬਾਅਦ 'ਚ ਹੁਣ ਇਹਨੇ ਸਾਰਾ ਕੁਝ ਦੱਸਿਆ ਆ ਵੀ ਉਹਦੇ ਮੂੰਹ 'ਚ ਝੱਗ ਨਿਕਲੀ ਆ, ਉੱਥੇ ਗਿਰ ਗਿਆ ਸੀ, ਹੈ ਨਾ, ਨਾਲ ਦੀ ਨਾਲ ਲਾਉ ਇੰਜੈਕਟ ਕਰਨ ਤੋਂ ਬਾਅਦ ਜੋ ਵੀ ਜਿੱਦਾਂ ਵੀ ਦਿੱਤਾ, ਹੈ ਨਾ। ਅਤੇ ਇਹ ਉੱਥੇ ਛੱਡ ਕੇ ਉਹਨੂੰ ਚੱਲ ਗਏ। ਬਾਅਦ 'ਚ ਰਾਤ ਨੂੰ ਹਨੇਰੇ ਪਏ ਤੋਂ ਵੀ ਸਾਨੂੰ ਕੋਈ ਦੇਖੇ ਨਾ, ਸਾਢੇ ਦਸ ਗਿਆਰਾਂ ਵਜੇ ਉੱਥੋਂ ਚੱਕ ਕੇ ਮੋਟਰਸਾਈਕਲ 'ਤੇ ਘੜੀਸ ਕੇ ਲੈ ਕੇ ਗਏ ਨੇ। ਉਹਦੇ ਪੈਰ ਵੀ ਸੜਕ 'ਤੇ ਘੜੀਸਦੇ ਗਏ ਨੇ, ਠੀਕ ਹੈ। ਅਤੇ ਹਾਂ, ਨੀਚੋਂ ਉਂਗਲਾਂ ਫਰੰਟ ਸਾਈਡ ਤੋਂ ਇੱਦਾਂ ਪੈਰ ਘਿਸਦਾ ਗਿਆ, ਫਰੰਟ ਸਾਈਡ ਤੋਂ ਉਂਗਲੀਆਂ ਵੀ ਛਿੱਲਦੇ ਗਏ। ਉੱਦਾਂ ਹੀ ਘਰੇ ਲਿਜਾ ਕੇ ਘਰਦਿਆਂ ਨੂੰ ਫੜਾਤਾ। ਅਤੇ ਘਰੇ ਸੀ ਉਹਦੇ ਉਹਦੀ ਘਰ ਵਾਲੀ ਸੀ ਸਿਰਫ ਅਤੇ ਦੋ ਬੱਚੇ ਸੀ, ਬੱਚੇ ਛੋਟੇ ਨੇ।
ਦ- ਦੱਸਿਆ ਕੀ ਉਹਨਾਂ ਨੂੰ ਪਰ?
ਉਹਨਾਂ ਨੂੰ ਤਾਂ ਜਾ ਕੇ ਇਹ ਕਿਹਾ, ਕਹਿੰਦੇ ਵੀ ਅਸੀਂ ਆਹ ਸ਼ਰਾਬ ਪੀਤੀ ਆ ਥੋੜ੍ਹੀ ਥੋੜ੍ਹੀ, ਉਹ ਵੀ ਮਤਲਬ, ਬਟ ਇਹਨੂੰ ਕਿਸੇ ਕਾਰਨ ਪਤਾ ਨਹੀਂ ਕਿਉਂ ਵੀ ਹਿੱਟ ਕਰ ਗਈ ਸ਼ਰਾਬ, ਇਹਨੂੰ ਜ਼ਿਆਦਾ ਨਸ਼ਾ ਹੋ ਗਿਆ, ਇਹਦੇ ਸਿਰ 'ਚ ਪਾਣੀ ਪਾ ਦਿਓ ਅਤੇ ਅਚਾਰ ਅਚੂਰ ਖਿਲਾ ਦਿਓ, ਇੱਦਾਂ ਕਰਕੇ ਕਹਿੰਦੇ ਠੀਕ ਹੋ ਜਾਊਗਾ। ਇੱਦਾਂ ਘਰਦਿਆਂ ਨੂੰ ਦੱਸਿਆ। ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਸੀ, ਉਹਨਾਂ ਨੂੰ ਕਿਹੜਾ ਪਤਾ ਸੀਗਾ ਕੀ ਹੁੰਦਾ ਕੀ ਨਹੀਂ। ਅਤੇ ਉਹ ਘਰੇ ਪਾਏ ਰਹੇ ਉਹਨਾਂ ਨੇ, ਬਟ ਰਾਤ ਨੂੰ ਉਹਨਾਂ ਨੇ ਫਿਰ ਫੋਨ ਬਲੋਕ ਕਰਤਾ।
ਬਾਅਦ 'ਚ ਉਹਨਾਂ ਨੇ ਫੋਨ ਵੀ ਕੀਤੇ ਨੇ, ਉਹਨਾਂ ਨੇ ਫੋਨ ਬੰਦ ਕਰ ਲਏ।
ਉਹਨਾਂ ਨੂੰ ਪੁੱਛਣ ਲਈ ਫੋਨ ਕਰਿਆ ਵੀ ਦਾਰੂ ਤਾਂ ਨਹੀਂ ਵੀ ਕੁਛ, ਕਿਉਂਕਿ ਦਾਰੂ ਦੀ ਸਮੈਲ ਆਉਂਦੀ ਆ, ਤੁਹਾਨੂੰ ਪਤਾ ਹੀ ਹੈ ਨਾ, ਆਪਾਂ ਨੂੰ ਸਭ ਨੂੰ ਪਤਾ। ਉਹਨਾਂ 'ਚ ਕੋਈ ਸਮੈਲ ਨਹੀਂ ਆ ਰਹੀ ਸੀ, ਕੁਛ ਨਹੀਂ ਆ ਰਿਹਾ ਸੀਗਾ। ਅਤੇ ਉਹਨਾਂ ਨੂੰ ਫੋਨ ਕਰਿਆ, ਉਹਨਾਂ ਨੇ ਨੰਬਰ ਹੀ ਬਲੋਕ ਪਾਤੇ ਸਾਰੇ।
ਠੀਕ।
ਤੇ ਇਹਦਾ ਜਿਹੜਾ ਇੱਕ ਸ਼ਿਕਾਰ ਹੈ, ਸਾਡੇ ਭਾਦਸੋਂ ਦਾ ਕੱਬਡੀ ਖਿਡਾਰੀ ਬਣਿਆ ਸਤਵਿੰਦਰ ਸਿੰਘ, ਜੋ ਕਿ ਥੋੜ੍ਹੀ ਬਹੁਤੀ ਡਰਿੰਕ ਜ਼ਰੂਰ ਕਰਦਾ ਸੀ ਪਰ ਚਿੱਟਾ ਨਹੀਂ ਸੀ ਲਾਉਂਦਾ। ਉਹਦੇ ਦੋਸਤਾਂ ਵੱਲੋਂ ਗੁੰਮਰਾਹ ਕਰਕੇ ਉਹਨੂੰ ਇੰਜੈਕਸ਼ਨ ਲਾਇਆ ਗਿਆ ਤੇ ਉਹ ਇੰਜੈਕਟ ਹੋ ਕੇ ਉਹਦੀ ਕੱਲ੍ਹ ਮੌਤ ਹੋਈ ਹੈ। ਉਹਦੇ ਦੋ ਬੱਚੇ ਹੈ। ਮੈਂ ਕਹੂੰਗਾ ਸਰਕਾਰ ਬੁਰੇ ਤਰੀਕੇ ਨਾਲ ਫੇਲ ਹੋਈ ਹੈ। ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਤਾਂ ਸਾਡੀ ਸਰਕਾਰ ਆਉਣ ਤੋਂ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਮੁਕਤ Punjab ਕਰਾਂਗੇ। ਅਸੀਂ ਤਾਂ ਜੀ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਇਹ ਨੌਜਵਾਨ ਹੈਗੇ ਨੇ, ਜਿਨ੍ਹਾਂ ਨੇ ਇਹ ਚਿੱਟਾ ਉਹਨਾਂ ਦੇ ਲਵਾਇਆ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਈ ਜਾਵੇ ਤੇ ਜਿਹੜਾ ਵੇਚਦੇ ਨੇ ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਹੋਈ ਜਾਵੇ, ਤਾਂ ਜੋ ਇਹ ਚਿੱਟਾ ਜਿਹੜਾ ਪ੍ਰੋਪਰ ਤਰੀਕੇ ਨਾਲ ਬੰਦ ਕੀਤਾ ਜਾਵੇ, ਇਹਦੇ ਅੱਗੇ ਜਿਹੜੇ ਹੋਰ ਨੌਜਵਾਨ ਪੀੜ੍ਹੀ ਆ ਉਹਨੂੰ ਬਚਾਇਆ ਜਾ ਸਕੇ ਤੇ ਉਹਨਾਂ ਨੂੰ ਚੰਗੇ ਪਾਸੇ ਸਰਕਾਰ ਲੈ ਕੇ ਜਾਵੇ। ਤੇ ਇੱਕ ਸਰਕਾਰ ਕੋਲੋਂ ਮੰਗ ਜ਼ਰੂਰ ਕਰਦੇ ਹਾਂ ਕਿ ਬੰਟੀ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ ਤੇ ਦੋ ਬੱਚੇ, ਇੱਕ ਬੇਟੀ ਇੱਕ ਬੇਟਾ, ਤੇ ਸਰਕਾਰ ਵੱਲੋਂ ਹੁਣ ਮਾਲੀ ਮਦਦ ਜ਼ਰੂਰ ਕੀਤੀ ਜਾਵੇ।
ਭਾਜੀ, ਜਿਹੜੀ ਇਹ ਡੈਥ ਹੋਈ ਆ, ਕਿਵੇਂ ਹੋਈ ਆ ਜੀ, ਕੀ ਕਾਰਨ ਆ?
ਇਹ ਸਰ ਇਹਨਾਂ ਦੇ ਬ੍ਰਦਰ ਸੀ ਪਰਵਿੰਦਰ ਸਿੰਘ, ਸਤਵਿੰਦਰ ਸਿੰਘ ਦੇ, ਜਿਹੜਾ ਮਰਨ ਵਾਲਾ ਬੰਦਾ ਸੀ। ਉਹਨਾਂ ਨੇ ਬਿਆਨ ਲਿਖਾਇਆ ਸੀ ਵੀ ਮੇਰੇ ਭਰਾ ਨੂੰ ਕੋਈ ਸੰਜੀਵ ਕੁਮਾਰ ਉਰਫ ਭੋਲੂ ਨਾਂ ਦਾ ਬੰਦਾ ਜਿਹੜਾ ਹੈਗਾ ਵੀ ਉਹ ਨਾਲ ਲੈ ਕੇ ਗਿਆ ਸੀ ਤੇ ਉਹਨੂੰ ਨਸ਼ਾ ਅਮ, ਖਵਾ ਕੇ ਸਾਡੇ ਘਰੇ ਛੱਡ ਗਿਆ ਤੇ ਵੀ ਨਸ਼ੇ ਖਵਾ ਕੇ ਉਹਨੂੰ ਸਾਡੇ ਘਰੇ ਛੱਡ ਗਿਆ ਸੀ।
ਕਿਹੜਾ ਨਸ਼ਾ?
ਵੀ ਉਦੋਂ ਬਾਅਦ 'ਚ ਸਾਡੇ ਮੁੰਡੇ ਦੀ ਤਬੀਅਤ ਖਰਾਬ ਹੋਈ ਆ ਤੇ ਉਦੋਂ ਬਾਅਦ 'ਚ ਅਸੀਂ ਨੇ ਉਹਨੂੰ ਹਸਪਤਾਲ ਲੈ ਕੇ ਗਏ ਤੇ ਰਸਤੇ 'ਚ ਜਾਂਦੇ ਹੋਏ ਡੈਥ ਹੋ ਗਈ।
ਯਾਰ ਬੰਦ ਕਰ ਲਾ ਉਹਨੂੰ,
ਇਹ ਕ- ਨਸ਼ਾ ਕਾਹਦੇ ਨਾਲ?
ਇੱਕ ਮਿੰਟ ਬੰਦ ਕਰ ਲਓ ਮਾੜਾ।
ਅਮ, ਨਸ਼ਾ ਟੀਕਾ ਟੂਕਾ ਲਾਇਆ ਕੋਈ ਚਿੱਟੇ ਦਾ।
ਚਿੱਟੇ ਦਾ ਟੀਕਾ।
ਹਾਂ ਜੀ।
ਫਿਰ ਇਸ ਸੰਬੰਧ ਚ ਕੀ ਫਰਦਰ ਕਾਰਵਾਈ ਕੀਤੀ ਗਈ?
ਅ, ਫ- ਅ, ਪਰਚਾ ਦਰਜ ਕੀਤਾ ਜੀ ਤਿੰਨ ਸੌ ਚਾਰ ਦਾ ਹੈ।
ਕਿਸ ਤੇ? ਕਿਸ ਤੋਂ, ਕਿਸ ਦੇ ਖਿਲਾਫ ਕੀਤਾ ਗਿਆ?
ਇਹ ਸੰਜੀਵ ਕੁਮਾਰ ਉਰਫ ਭੋਲੀ ਦੇ ਤੇ ਸੱਤ ਅੱਠ ਬੰਦਿਆਂ ਦੇ ਹੋਰ ਖਿਲਾਫ, ਜਿਹੜੇ ਵੇਚਣ ਵਾਲਿਆਂ ਦੇ ਨਾਂ ਦੱਸੇ ਨੇ ਉਹਨਾਂ ਦੇ।
ਉਹ ਉਹਨਾਂ ਦਾ ਕੀ ਰੋਲ ਹੈ ਜੀ? ਕਿੱਥੇ ਦੇ ਸੀ ਉਹ?
ਰੋਟੀ Investigation ਚੱਲ ਸਕਦਾ।
ਇਹ ਚ ਲੇਡੀਜ਼ ਨੇ ਜ਼ਿਆਦਾ ਸ਼ਾਮਲ ਜਿਹੜੀ ਇੱਕ ਪਰਚਾ ਦਰਜ ਕੀਤਾ?
ਲੇਡੀਜ਼ ਵੀ ਨੇ, ਬੰਦੇ ਵੀ ਨੇ।
ਅੱਛਾ।
ਇਹ ਮੁੱਢਲੀ ਜਾਂਚ 'ਚ ਪਤਾ ਕੀ ਲੱਗਿਆ ਜੀ, ਕਿੱਥੇ ਇਹਨਾਂ ਨੇ ਸੇਵਨ ਕਰਿਆ ਸੀਗਾ ਨਸ਼ੇ ਦਾ?
ਇਹਨਾਂ ਨੇ ਉੱਥੇ ਆਪਣੇ ਅ, ਮੁੱਢਲੀ ਜਾਂਚ 'ਚ ਇਹ ਪਤਾ ਲੱਗਿਆ ਵੀ ਇਹਨੇ ਉੱਥੋਂ ਲੈ ਕੇ ਆਏ ਸੀ ਰੋਟੀ ਛੰਨਾ ਤੋਂ ਤੇ ਆਪਣੇ ਸੇਵਨ ਇਹਨਾਂ ਨੇ ਕੀਤਾ ਮੰਡੀ ਵਿੱਚ, ਅਨਾਜ ਮੰਡੀ ਪਾਸ।
ਬਸ।
ਹਾਂਜੀ।
ਨਾਲ ਦੇ
ਤੇ ਨਾਮ ਅ, ਮ੍ਰਿਤਕ ਦਾ ਨਾਮ ਕੀ ਆ? ਵਿਆਹ ਹੋਇਆ ਸੀ, ਕਿਸ ਤਰ੍ਹਾਂ?
ਅ, ਸਤਵਿੰਦਰ ਸਿੰਘ ਆ ਜੀ ਮ੍ਰਿਤਕ ਦਾ ਨਾਮ, ਵਿਆਹਿਆ ਹੋਇਆ ਸੀ।
ਹੂੰ। ਹੂੰ।
ਹਾਂ, ਨਾਭੇ ਇੱਥੇ ਵਿਆਹਿਆ ਹੋਇਆ ਸੀ ਇਹ।
ਪਰਚਾ ਦਰਜ ਕਰਤਾ ਹੈ, ਗ੍ਰਿਫਤਾਰੀ ਹੋਈ ਹੈ ਕਿਸੇ ਦੀ?
ਅ, ਨਹੀਂ, ਹਜੇ ਕ- ਕ- ਕਰਨੀ ਆ, ਹਜੇ ਪੋਸਟਮਾਰਟਮ ਕਰਾ ਲਈਏ ਫਿਰ।